ਨਸ਼ੇ ਨਾਲ ਤੋੜੋ ਯਾਰੀ, ਖੇਡਾਂ ਨਾਲ ਜੋੜੋ ਯਾਰੀ ਪ੍ਰੋਗਰਾਮ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਖੇਡਾਂ ਦਾ ਆਯੋਜਨ।
ਜਿਹੜੇ ਗੇਮਾਂ ਵਾਲੇ ਆ ਨਾ, ਗੇਮਾਂ ਵਾਲਿਆਂ ਨੂੰ ਹਰ ਕੰਮ 'ਚ ਪਹਿਲ ਮਿਲਦੀ ਹੈ। ਸੋ ਇਸ ਕਰਕੇ ਮੈਂ ਇੱਕ ਬੇਨਤੀ ਕਰਾਂਗਾ ਵੀ ਡਿਸਿਪਲਿਨ ਜ਼ਰੂਰ ਬਣਾ ਕੇ ਰੱਖਣਾ ਅੱਗੇ ਤੋਂ।
ਫਿਰੋਜ਼ਪੁਰ ਪੁਲਿਸ ਵੱਲੋਂ ਗੱਟੀ ਰਹੀਮੇ ਕੇ ਵਿਖੇ ਖੇਡ ਟੂਰਨਾਮੈਂਟ ਦਾ ਆਯੋਜਨ। ਨੌਜਵਾਨ ਵਰਗ ਨੂੰ ਖੇਡਾਂ ਪ੍ਰਤੀ ਉਤਸ਼ਾਹ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਨਸ਼ੇ ਨਾਲ ਤੋੜੋ ਯਾਰੀ, ਖੇਡਾਂ ਨਾਲ ਜੋੜੋ ਯਾਰੀ ਪ੍ਰੋਗਰਾਮ ਅਨੁਸਾਰ ਹੁਸੈਨੀਵਾਲਾ ਤੋਂ ਪਿੰਡਾਂ ਲਈ ਗੱਟੀ ਰਹੀਮੇ ਕੇ ਵਿਖੇ ਥਾਣਾ ਮੁਖੀ ਬਲਤੇਜ ਸਿੰਘ ਬਰਾੜ ਦੀ ਅਗਵਾਈ ਹੇਠ ਟੂਰਨਾਮੈਂਟ ਆਯੋਜਨ ਕੀਤਾ ਗਿਆ, ਜਿਸ ਵਿੱਚ ਵਾਲੀਬਾਲ, ਰੱਸਾਕੱਸੀ, ਦੌੜਾਂ, ਕ੍ਰਿਕਟ ਮੁਕਾਬਲੇ ਕਰਵਾਏ ਗਏ। ਇਸ ਖੇਡ ਟੂਰਨਾਮੈਂਟ ਦੇ ਮੁੱਖ ਮਹਿਮਾਨ ਬਲਕਾਰ ਸਿੰਘ ਡੀਐਸਪੀ, ਪ੍ਰਕਾਸ਼ ਸਿੰਘ ਵਾੜਵਲ ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਡੀਐਸਪੀ ਬਲਕਾਰ ਸਿੰਘ ਨੇ ਸੰਬੋਧਨ ਕਰਦੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ। ਜੇਕਰ ਆਮ ਲੋਕ ਪੁਲਿਸ ਦਾ ਸਹਿਯੋਗ ਕਰਨ ਤਾਂ ਇਹਨਾਂ ਨਸ਼ਿਆਂ ਤੇ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ। ਉਹਨਾਂ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਸ਼ਿਆਂ ਨੂੰ ਰੋਕਣ ਲਈ ਪੁਲਿਸ ਦਾ ਪੂਰਾ ਸਹਿਯੋਗ ਕਰਨ।
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਐਸਐਸਪੀ ਫਿਰੋਜ਼ਪੁਰ ਮੈਡਮ ਸੌਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਨਿਗਰਾਨੀ ਹੇਠ ਪਿੰਡ ਗੱਟੀ ਰਹੀਮਕੇ ਵਿਖੇ ਜਿਹੜਾ ਹੈ ਨਸ਼ਾ ਛਡਾਉਣ ਵਾਸਤੇ ਜਿਹੜਾ ਸੀ ਗੇਮਾਂ ਕਰਾਈਆਂ ਗਈਆਂ, ਜਿਹਦੇ ਵਿੱਚ ਆਸੇ-ਪਾਸੇ ਦੇ ਪਿੰਡਾਂ ਦੀਆਂ ਨੌਜਵਾਨ ਬੱਚਿਆਂ ਨੇ ਜਿਹੜਾ ਪਾਰਟੀਸਪੇਟ ਕੀਤਾ ਹੈ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਉਹਦਾ ਮੇਨ ਮਕਸਦ ਇਹ ਹੈ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਪ੍ਰੇਰਿਤ ਕਰਨ ਲਈ ਜਿਹੜਾ ਹੈ ਉਹ ਮੇਨ ਗੇਮਾਂ ਕਰਾਉਣ ਦਾ ਮਕਸਦ ਸੀਗਾ। ਔਰ ਅੱਜ ਮੈਂ ਆਪ ਦੇ ਮਾਧਿਅਮ ਰਾਹੀਂ ਇੱਥੋਂ ਦੀ ਜਨਤਾ ਨੂੰ ਅਪੀਲ ਵੀ ਕਰਦਾ, ਉਹ ਕਿਰਪਾ ਕਰਕੇ ਜੇ ਕੋਈ ਸਮਾਜ ਦੇ ਵਿੱਚ ਅਜਿਹੀ ਬੁਰਾਈ ਦਾ ਪੱਲਾ ਫੜੀ ਫਿਰਦਾ ਹੈ, ਉਹ ਕਿਰਪਾ ਕਰਕੇ ਛੱਡ ਕੇ ਮੁੱਖ ਧਾਰਾ ਦੇ ਵਿੱਚ ਆ ਜਾਏ, ਤਾਂ ਉਹਨੂੰ ਸਮਾਜ ਦੇ ਵਿੱਚ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਊ।
ਇਸ ਖੇਡ ਟੂਰਨਾਮੈਂਟ ਦੇ ਜੇਤੂ ਟੀਮਾਂ ਤੇ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਬਕਾ ਸਰਪੰਚ ਸੁਰਜੀਤ ਸਿੰਘ ਗੱਟੀ ਰਹੀਮੇਕੇ, ਡਾਕਟਰ ਰੂਪ ਸਿੰਘ ਭਖੜਾ, ਪੰਜਾਬ ਸਿੰਘ ਕਟਵਾਲ, ਭਾਜਪਾ ਦੇ ਜ਼ਿਲ੍ਹਾ ਸੈਕਟਰੀ ਜਤਿੰਦਰ ਸਿੰਘ ਲਾਡੀ, ਨਿੱਜੀ ਸਕੱਤਰ ਪ੍ਰਕਾਸ਼ ਸਿੰਘ ਬਾੜਵਲ, ਯੂਥ ਆਗੂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਜਰਨੈਲ ਸਿੰਘ ਆਦਿ ਹਾਜ਼ਰ ਸਨ।
ਪ੍ਰਧਾਨ ਜੀ, ਅੱਜ ਪਿੰਡ ਗੱਟੀ ਰਹੀਮੇਕੇ ਵਿਖੇ ਨਸ਼ੇ ਨਾਲ ਤੋੜੋ ਯਾਰੀ, ਖੇਡਾਂ ਨਾਲ ਜੋੜੋ ਯਾਰੀ ਪ੍ਰੋਗਰਾਮ ਕਰਵਾਇਆ ਗਿਆ ਹੈ। ਕਿਸ ਤਰ੍ਹਾਂ ਰਿਸਪੌਂਸ ਮਿਲਿਆ ਜੀ?
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਪੰਜਾਬ ਦੇ ਡੀਜੀਪੀ ਸਾਹਿਬ ਔਰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਦੀ ਰਹਿਨਮਾਈ ਦੇ ਵਿੱਚ ਜੋ ਅੱਜ ਨਸ਼ਿਆਂ ਦੇ ਸੰਬੰਧ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ, ਚਾਹੇ ਖੇਡ ਮੇਲਾ ਲਾ ਲਓ ਚਾਹੇ ਕਿਸੇ ਤਰ੍ਹਾਂ ਦਾ ਵੀ, ਉਹਦੇ 'ਚ ਇੱਕ ਚੰਗਾ ਸੁਨੇਹਾ ਗਿਆ ਬੱਚਿਆਂ ਦੇ ਵਿੱਚ। ਜਿਹੜਾ ਸਾਡਾ ਇਲਾਕਾ ਸਰਹੱਦੀ ਏਰੀਆ ਗੱਟੀ ਹਰੀਮਕੇ ਜਿਵੇਂ ਆਪਾਂ ਖੜ੍ਹੇ ਹਾਂ, ਸੋ ਜਮਾਂ ਜ਼ੀਰੋ ਲਾਈਨ 'ਤੇ ਹੈ। ਅੱਜ ਇਸ ਚੀਜ਼ ਦੇ ਨਾਲ ਜੋ ਗੇਮਾਂ ਹੋਈਆਂ, ਬੜਾ ਵਧੀਆ ਜਿਹੜਾ ਇੱਕ ਮੈਸੇਜ ਗਿਆ ਲੋਕਾਂ ਦੇ ਵਿੱਚ। ਔਰ ਮੈਂ ਵੀ ਅਪੀਲ ਕਰਦਾ ਜਿਹੜੇ ਕੋਈ ਮਾੜੇ ਅਨਸਰ ਨੇ, ਸੋ ਉਹ ਬਾਜ਼ ਆ ਜਾਣ। ਨਾਲ ਪੁਲਿਸ ਔਰ ਪਬਲਿਕ ਦਾ ਜਿਹੜਾ ਰਿਸ਼ਤਾ ਇੱਕ 9 ਮਾਸ ਦਾ ਰਿਸ਼ਤਾ ਹੈ, ਇਕੱਲੀ ਪੁਲਿਸ ਵੀ ਨਹੀਂ ਕੁਛ ਕਰ ਸਕਦੀ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਸੁਨੇਹਾ ਮੈਂ ਵੀ ਦੇਣਾ ਚਾਹੁੰਦਾ, ਸੋ ਸਾਰਿਆਂ ਨੂੰ ਸਾਡੇ 'ਚ ਇਕਾਗਰਤਾ ਪੈਦਾ ਕਰਨੀ ਚਾਹੀਦੀ ਹੈ ਤਾਂ ਜੋ ਨਸ਼ੇ ਨੂੰ ਜੜ੍ਹੋਂ ਪੱਟਿਆ ਜਾਵੇ।
ਠੇਠ ਪੰਜਾਬੀ ਟੀਵੀ ਲਈ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ।